ਕੀ ਨਾਮ ਹੈ ਜੀ ਤੁਹਾਡਾ?
ਆਕਾਸ਼ ਸਾਈਕਲ।
ਕੀ ਹੋਇਆ ਕੀ ਜੀ ਅੱਜ?
ਭਾਜੀ, ਮੈਂ ਆਪਣੇ ਬੱਚੇ ਨੂੰ ਟਿਊਸ਼ਨ ਛੱਡਣ ਜਾ ਰਿਹਾ ਸੀ। ਗਲੀ ਨੰਬਰ ਦਸ ਫਤਿਹ ਸਿੰਘ ਕਲੋਨੀ ਹੀ ਰਹਿੰਦੇ ਹਾਂ, ਉੱਥੇ ਹੀ ਉਹ ਟਿਊਸ਼ਨ ਪੜ੍ਹਦੀ ਹੈ। ਪੰਜ ਵਜੇ ਦਾ ਟਾਈਮ ਸੀ, ਮੇਰੇ ਨਾਲ ਜਾ ਰਹੀ ਹੈ, ਇੱਕਦਮ ਉਹਦੇ ਬੁਲੇਟ ਵੱਜਦੀ ਹੈ, ਸਮਝ ਨਹੀਂ ਆਉਂਦੀ, ਪਟਾਕੇ ਦੀ ਆਵਾਜ਼ ਆਉਂਦੀ ਜਿੱਦਾਂ ਹੈ ਨਾ ਚੱਲੀ ਤੇ ਉਹਦੀ ਲੱਤ ਤੇ ਵੱਜਦੀ ਹੈ। ਔਰ ਮੇਰੇ ਇਹ ਚੀਜ਼ 'ਚ ਧਿਆਨ 'ਚ ਆਉਂਦਾ ਹੀ ਨਹੀਂ ਕਿ ਕੀ ਵਜ੍ਹਾ। ਮੈਨੂੰ ਲੱਗਾ ਡਿੱਗ ਗਿਆ ਬੱਚਾ, ਸ਼ਾਇਦ ਉਹਦੇ ਵੱਟਾ ਵੱਜ ਗਿਆ, ਖੂਨ ਨਿਕਲ ਆਇਆ ਤੇ ਮੈਂ ਉਹਨੂੰ ਘਰ ਲੈ ਕੇ ਜਾਂਦਾ। ਉੱਥੇ ਘਰ ਜਾ ਕੇ ਖੂਨ ਉਹਦਾ ਬੰਦ ਬੰਦ ਕਰਨ ਦੇ ਕਰਦੇ ਨਾਲ ਹੀ ਫਿਰ ਇਹ ਕਲੀਨਿਕ ਲਾਏ ਨੇ ਉਹਨੂੰ। ਉੱਥੇ ਉਹਨਾਂ ਨੇ ਡਰੈਸਿੰਗ ਕਰਤੀ ਹੈ ਜਿੱਥੇ ਗੋਲੀ ਵੱਜਦੀ ਹੈ, ਹਨਾ। ਉਸ ਤੋਂ ਬਾਅਦ ਇੱਥੇ ਲੈ ਕੇ ਆਏ, ਇੱਥੇ ਆ ਕੇ ਇਹਨਾਂ ਨੇ ਐਕਸਰਾ ਵਗੈਰਾ ਕੀਤਾ ਹੈ ਤੇ ਉੱਥੇ ਉਹਨਾਂ ਨੇ ਕਿਹਾ ਕਿ ਕੁਝ ਵੜਿਆ ਇਹਦੇ ਅੰਦਰ ਤੇ ਉਹਨਾਂ ਨੇ ਕਿਹਾ ਆਪਰੇਟ ਹੋਣਾ ਹੈ। ਫਿਰ ਜਲਦੀ ਨਾਲ ਉਹਨਾਂ ਨੇ ਆਪਰੇਟ ਕੀਤਾ, ਆਪਰੇਟ ਹੋਣਾ ਹੀ ਆ ਤੇ ਹੁਣ ਪਤਾ ਲੱਗ ਰਿਹਾ ਕਿ ਸਾਨੂੰ ਉਹਦੇ ਬੱਚੇ ਦੇ ਬੁਲੇਟ ਨਿਕਲੀ ਵਿੱਚੋਂ ਤੇ ਗੋਲੀ ਚੱਲੀ ਹੈ ਇਹਦਾ ਮਤਲਬ।
ਆਵਾਜ਼ ਆਈ ਸੀ ਗਲੀ ਦੇ ਵਿੱਚ, ਕੋਈ ਬੰਦਾ ਤੁਹਾਨੂੰ ਬਾਹਰ ਦਿਖਿਆ?
ਨਹੀਂ ਨਹੀਂ, ਮੇਰਾ ਕੋਈ ਨਹੀਂ।
ਗੋਲੀ ਚੱਲੀ ਹੋਈ?
ਮੈਨੂੰ ਮੈਂ ਤੁਹਾਨੂੰ ਦੱਸ ਰਿਹਾ, ਮੈਂ ਬੱਚੇ ਨਾਲ ਗੱਲਾਂ ਕਰਦਾ ਜਾ ਰਿਹਾ, ਧਿਆਨ ਵੀ ਮੇਰਾ ਬੱਚੇ ਵੱਲ ਹੈ, ਮੈਂ ਆਲੇ ਦੁਆਲੇ ਕਿਸੇ ਵੱਲ ਵੇਖਿਆ ਨਹੀਂ। ਉਹ ਜਦੋਂ ਇੱਕਦਮ ਉਹਦੇ ਸੱਟ ਵੱਜੀ, ਮੇਰਾ ਹੋਰ ਉਹਦੇ ਵੱਲ ਧਿਆਨ ਹੋ ਗਿਆ, ਮੈਂ ਉਹਨੂੰ ਚੱਕ ਕੇ ਭੱਜਿਆ।
ਕੋਈ ਸੀਸੀਟੀਵੀ ਕੈਮਰੇ ਲੱਗੇ?
ਸੀਸੀਟੀਵੀ ਕੈਮਰਾ ਦੇਖਣਾ ਪਏਗਾ ਜਾ ਕੇ ਉਸ ਏਰੀਆ 'ਚ ਲੱਗਾ ਜਾਂ ਨਹੀਂ ਲੱਗਾ।
ਕਿਸ ਤਰੀਕੇ ਦੀ ਮੰਗ ਕਰਦੇ ਹੋ?
ਮੰਗ ਇਹੀ ਹੈ ਪ੍ਰਸ਼ਾਸਨ ਕੋ ਕਿ ਜਿਹੜੇ ਕਾਰਵਾਈ ਕੀਤੀ ਜਾਵੇ ਇਹਦੇ ਤੇ, ਜੋ ਵੀ ਹੈ, ਜਿੰਨੇ ਵੀ ਚਲਾਈ ਹੈ, ਜਿਹਦੇ ਕੋਲ ਵੀ ਹੈ, ਜਿੱਦਾਂ ਵੀ ਚੱਲੀ।
ਗੁੜੀਆ ਦੀ ਹਾਲਤ ਕਿਵੇਂ ਦੀ ਹੈ?
ਗੁੜੀਆ ਹੁਣ ਹੈ ਉੱਤੇ, ਉਹਦਾ ਆਪਰੇਟ ਹੋਇਆ, ਮਤਲਬ ਠੀਕ ਹੈ ਥੋੜਾ, ਹਾਂਜੀ।
ਠੀਕ, ਇੱਕ ਵਿਦਆਊਟ ਕਰ
ਥੱਲੇ ਕਰੋ। ਇੱਕ ਨਾ ਇਹ ਗਲੀ ਨੰਬਰ ਦਸ, ਆਕਾਸ਼ ਆਕਾਸ਼ ਆਪਣੀ ਬੇਟੀ ਨੂੰ, ਉਹਨਾਂ ਦੀ ਕੋਈ ਬੇਟੀ ਸਾਢੇ ਕੁ ਤਿੰਨ ਸਾਲ ਦੀ ਆ, ਉਹ ਦ- ਗਲੀ ਨੰਬਰ ਦਸ ਦੇ ਵਿੱਚ ਹੀ ਟਿਊਸ਼ਨ ਤੇ ਛੱਡਣ ਜਾ ਰਿਹਾ ਸੀਗਾ ਤੇ ਉਹ ਕਹਿੰਦੇ ਮੈਨੂੰ ਆਵਾਜ਼ ਆਈ ਪਟਾਕਾ ਟਾਈਪ ਤੇ ਮੇਰੀ ਬੇਟੀ ਥੱਲੇ ਡਿੱਗੀ ਤੇ ਇਨ ਬਿਟਵੀਨ ਹੀ ਉਹਨਾਂ ਦੀ ਸੱਜੀ ਲੱਤ ਦੇ ਵਿੱਚ ਬਲੀਡਿੰਗ ਸ਼ੁਰੂ ਹੋ ਗਈ ਤੇ ਉਹ ਕਹਿੰਦਾ ਵੀ ਮੈਂ ਸਮਝਿਆ ਕਿਤੇ ਮੇਰੀ ਬੇਟੀ ਦੀ ਹੱਡੀ ਕਰੈਕ ਹੋ ਗਈ ਤੇ ਉਹ ਪੰਜ ਵਜੇ ਹਸਪੀਟਲ ਲੈ ਕੇ ਆ ਗਏ। ਪੰਜ, ਛੇ, ਸੱਤ, ਹੁਣ ਪੌਣੇ ਅੱਠ ਦਾ ਟਾਈਮ ਹੋ ਗਿਆ ਤੇ ਟ੍ਰੀਟਮੈਂਟ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਦੇ ਲੱਤ 'ਚ ਗੋਲੀ ਵੱਜੀ ਆ।
ਹਾਲਾਤ ਕਿਵੇਂ ਜੀ ਬੇਟੀ ਦੇ?
ਬੇਟੀ ਦੇ ਹਾਲਾਤ ਠੀਕ ਹੈ ਜੀ, ਗੋ- ਗੋਲੀ ਜਿਹੜੀ ਡਾਕਟਰ ਸਾਹਿਬ ਨੇ ਕੱਢ ਦਿੱਤੀ ਆ।
ਪਰਿਵਾਰ ਵੱਲੋਂ ਕਿਸੇ ਤੇ ਸ਼ੰਕਾ ਜਤਾਈ ਗਈ ਹੋਵੇ?
ਪਰਿਵਾਰ ਨੂੰ ਤੇ ਦੇਖੋ ਪਤਾ ਹੀ ਨਹੀਂ ਲੱਗਿਆ, ਤਿੰਨ ਚਾਰ ਘੰਟੇ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਗੋਲੀ ਚੱਲੀ ਆ ਜਾਂ ਗੋਲੀ ਵੱਜੀ ਆ। ਉਹ ਕਹਿੰਦੇ ਸਾਡੀ ਬੇਟੀ ਦੀ ਡਿੱਗਣ ਕਰਕੇ ਲੱਤ ਦੇ ਕੋਈ ਹੱਡੀ ਫ੍ਰੈਕਚਰ ਹੋ ਗਈ। ਇਸੇ ਦੌਰਾਨ ਉਹ ਡਾਕਟਰ ਸਾਹਿਬ ਕੋਲ ਲੈ ਕੇ ਆਏ, ਡਾਕਟਰ ਨੇ ਐਕਸਰਾ ਕੀਤਾ ਤੇ ਉਹਦੇ ਵਿੱਚ ਗੋਲੀ ਆਈ।
ਇਲਾਕੇ 'ਚ ਟੀਮਾਂ ਭੇਜੀਆਂ ਜੀ?
ਇਲਾਕੇ 'ਚ ਤੇ ਹੁਣ ਆਏ ਆ ਜੀ, ਹੁਣ ਭੇਜਾਂਗੇ ਟੀਮਾਂ, ਦੇਖਾਂ ਭੇਜਾਂਗੇ, ਸੀਸੀਟੀਵੀ ਕੈਮਰੇ ਚੈੱਕ ਕਰਾਂਗੇ, ਗਲੀ ਨੰਬਰ ਦਸ ਨੂੰ ਸਰਚ ਕਰਾਂਗੇ।
ਕਿਸ ਤਰੀਕੇ ਦੀ ਕਾਰਵਾਈ ਹੋਏਗੀ ਜੀ ਇਸ ਮਾਮਲੇ 'ਚ?
ਦੇਖੋ, ਸਟੇਟਮੈਂਟ ਦੇਣਗੇ ਇਹਨਾਂ ਦੇ ਘਰ ਦੇ, ਜੋ ਵੀ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ ਅਸੀਂ।
ਆ ਕਿਵੇਂ ਦੇਖਦੇ ਹੋ ਹਾਲਾਤ? ਅੱਜ ਕੱਲ੍ਹ ਬੱਚੇ ਸੇਫ ਨਹੀਂ ਹੈਗੇ।
ਬਿਲਕੁਲ ਤੁਹਾਡੀ ਗੱਲ ਠੀਕ ਹੈ, ਪੁਲਿਸ ਆਪਣਾ ਕੰਮ ਕਰ ਰਹੀ ਹੈ ਬਿਲਕੁਲ। ਤੇ ਦੇਖੋ, ਸੇਫ ਵਾਲੀ ਗੱਲ ਤੇ ਤੁਹਾਡੀ ਗੱਲ ਠੀਕ ਆ, ਇਹ ਫਾਦਰ ਨੂੰ ਨਹੀਂ ਪਤਾ ਲੱਗਿਆ ਵੀ ਕੀ ਮਤਲਬ ਕਿ ਚਾਰ ਘੰਟੇ ਉਹਨੇ ਟ੍ਰੀਟਮੈਂਟ ਦੌਰਾਨ ਹੀ ਕੱਢ ਦਿੱਤੇ ਆ। ਵੀ ਜੋ ਵੀ ਹੈ ਮਾੜੀ ਗੱਲ ਆ, ਪਰ ਪੁਲਿਸ ਆਪਣੀ ਕਾਰਵਾਈ ਕਰੇਗੀ।
ਫੜੇ ਜਾਣਗੇ ਛੇਤੀ ਛੇਤੀ?
ਬਿਲਕੁਲ ਫੜੇ ਜਾਣਗੇ ਜੀ, ਕਿਉਂ ਨਹੀਂ ਫੜੇ ਜਾਣਗੇ।
अब आप भी अपने वाहन का थर्ड पार्टी बीमा और पूर्ण बीमा कराएं एवं गुम हुआ आरसी अपने व्हीकल नंबर से प्रिंट कराएं, वो भी बहुत कम बजट में। जी हां, बेदी स्मार्ट सोल्यूशन आपके लिए लेकर आया है एक ही छत के नीचे तत्काल पैन कार्ड, पासपोर्ट और ड्राइविंग लाइसेंस पाने का मौका।
मिलेगा नया एवं पुरान वोटर कार्ड और वोटर कार्ड में संशोधन करवाने के साथ साथ अपने आधार नंबर से खोए हुए PAN card, Aadhaar card, voter card, driving licence बनवाने का सुनहरा मौका भी। यहाँ बहुत ही कम प्राइस में कोई भी वाहन का बीमा थर्ड पार्टी और फुल सोर्स कराने का व्यवस्था भी है। साथ ही यहाँ अपने वाहन नंबर से तुरंत अपने खोए हुए आर अपने आधार कार्ड का उपयोग करके अपना खोया हुआ ड्राइविंग लाइसेंस पाने का सुविधा भी उपलब्ध है। अगर अपने मोबाइल नंबर को आधार कार्ड और वोटर कार्ड से लिंक करवाना चाहते हैं तो यहाँ वो भी हो जाएगा। यहाँ फिंगर से आधार कार्ड पीडीएफ डाउनलोड भी किया जाता है और तो और यहाँ आधार नंबर के माध्यम से राशन कार्ड डाउनलोड किया जाता है। बस वाहन का चालान दिखाइए और अपनी उंगली डालकर अपना खोया हुआ आधार कार्ड बनवाएं। Address Bedi smart solution, Khanna, mobile number seven seven three five five zero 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 three.